ਕਾਂਗਰਸ ਪਾਰਟੀ ਵੱਲੋਂ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਕੀਤੀਆਂ ਸ਼ੁਰੂ, ਹੁਣ ਤੋਂ ਹੀ ਮੀਟਿੰਗਾਂ ਦਾ ਸਿਲਸਿਲਾ ਹੋਇਆ ਜਾਰੀ। ਭੁੱਚੋ ਮੰਡੀ ਦੇ ਕੋਆਰਡੀਨੇਟਰ ਧਨਜੀਤ ਧਨੀ ਪਹੁੰਚੇ ਗੋਨੇਆਣਾ ਮੰਡੀ ਵਿਖੇ ਤੇ ਉਹਨਾਂ ਵੱਲੋਂ ਵਰਕਰਾਂ ਨੂੰ ਕੀਤਾ ਸੰਬੋਧਨ। ਦੱਸਣਾ ਬਣਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਫਿਰ ਆ ਰਹੀਆਂ ਹਨ ਅਤੇ ਇਸ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਹੁਣੇ ਹੀ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਅੱਜ ਭੁੱਚੋ ਮੰਡੀ ਦੇ ਕੋਆਰਡੀਨੇਟਰ ਧਨਜੀਤ ਧਨੀ ਵੱਲੋਂ ਗੋਨੇਆਣਾ ਮੰਡੀ ਵਿਖੇ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਵਰਕਰਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ, ਘਰ ਘਰ ਜਾ ਕੇ ਵਰਕਰਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਹੀ ਜਿਹੜੀ ਹੈ ਉਹ ਆਪਣਾ ਸਰਕਾਰ ਬਣੇਗੀ। ਇਸ ਨੂੰ ਦਿਖਾ ਰਹੇ ਹਾਂ ਭੁੱਚੋ ਮੰਡੀ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਇਸ ਦੇ ਵਿੱਚ ਚੇਅਰਮੈਨ ਤੇਜਾ ਸਿੰਘ ਦੰਦੀਵਾਲ, ਭੋਲਾ ਸਿੰਘ, ਮਹਿੰਦਰ ਸਿੰਘ ਭੋਲਾ ਅਤੇ ਹੋਰ ਸੀਨੀਅਰ ਕਾਂਗਰਸੀ ਇਸ ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਵੀ ਆਪਣੇ ਵਰਕਰਾਂ ਨੂੰ ਸੰਬੋਧਨ ਕੀਤਾ ਗਿਆ। ਆਓ ਤੁਹਾਨੂੰ ਦਿਖਾ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਸੀਨੀਅਰ ਲੀਡਰ।
ਤੇ ਜਿਨ੍ਹਾਂ ਨੇ ਪੂਰੀ ਸਾਰੀ ਉਮਰ, ਇਹਨਾਂ ਦੀ ਉਮਰ ਤੋਂ ਵੀ ਪਹਿਲਾਂ ਦੇ ਸਿਆਸਤ ਵਿੱਚ ਨੇ, ਸਾਡੇ ਸਾਧੂ ਰਾਮ ਰੋਮਾਣਾ ਜੀ ਸਾਡੇ ਪ੍ਰੈਜ਼ੀਡੈਂਟ ਰਹੇ ਨੇ।
ਕਿ ਆਪਾਂ ਬੂਥ ਕਮੇਟੀਆਂ ਬਣਾਉਣੀਆਂ ਤੇ ਮੰਡਲ ਕਮੇਟੀਆਂ ਬਣਾਉਣੀਆਂ ਤੇ ਆਪਾਂ ਬਲਾਕ ਦੀ ਕਮੇਟੀ ਬਣਾਉਣੀ ਆ। ਅੱਜ ਅਸੀਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣੀ ਹੈ। ਸਾਡਾ ਜੁਝਾਰੂ ਨੇਤਾ ਰਾਜਾ ਵੜਿੰਗ ਦੀ ਅਗਵਾਈ ਦੇ ਹੇਠ ਸਰਕਾਰ ਕਾਇਮ ਕਰਨੀ ਹੈ। ਕਾਇਮ ਕਰਨੀ ਹੈ ਤੁਸੀਂ ਜਿਹੜੇ ਬੂਥਾਂ ਤੇ ਲੜਦੇ ਹੋ, ਪਰ ਬੂਥਾਂ ਵਾਲਿਆਂ ਨੂੰ ਕਹਿੰਦੇ ਪੁੱਛਿਆ ਨਹੀਂ ਜਾਂਦਾ। ਓਏ ਪੁੱਛੂਗਾ ਕੌਣ? ਪੁੱਛੂਗਾ ਉਹ ਜਿਹੜਾ ਹਲਕੇ ਤੋਂ ਇਲੈਕਸ਼ਨ ਲੜਦਾ ਹੈ ਤੇ ਐਮਐਲਏ ਬਣਦਾ ਹੈ, ਉਹ ਪੁੱਛਣ ਦਾ ਫਰਜ਼ ਬਣਦਾ ਉਹਦਾ। ਲੋੜ ਹੈ ਅੱਜ ਕਾਂਗਰਸ ਨੂੰ ਨਵੇਂ ਤੇ ਜੁਝਾਰੂ ਵਰਕਰਾਂ ਦੀ ਲੋੜ ਹੈ। ਸਾਡੇ ਰਾਹੁਲ ਗਾਂਧੀ ਜੀ ਨੇ ਪਿਛਲੇ ਤਿੰਨ ਸਾਲਾਂ ਤੋਂ, ਦੋ ਸਾਲਾਂ ਤੋਂ ਪੂਰੇ ਸਿਆਲ ਟੱਪ ਗਏ, ਦੋ ਕੜਾਕੇ ਦੀ ਠੰਡ ਟੱਪ ਗਈ, ਉਹਨਾਂ ਨੇ ਇੱਕ ਚਿੱਟੀ ਟੀ-ਸ਼ਰਟ ਪਾਈ ਹੋਈ ਹੈ। ਉਹਦਾ ਮੈਂ ਕਾਰਨ ਦੱਸਦਾ ਕਿ ਕੜਾਕੇ ਦੀ ਠੰਡ ਵਿੱਚ ਰਾਹੁਲ ਗਾਂਧੀ ਨੇ ਟੀ-ਸ਼ਰਟ ਕਿਉਂ ਪਾਈ ਹੈ।
ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਕਰ ਰਿਹਾ ਸੀ। ਭਾਰਤ ਜੋੜੋ ਯਾਤਰਾ ਕਰਦੇ ਕਰਦੇ ਜਦੋਂ ਮੱਧ ਪ੍ਰਦੇਸ਼ 'ਚ ਪਹੁੰਚ ਗਏ, ਧਨੀ ਜੀ, ਮੱਧ ਪ੍ਰਦੇਸ਼ ਦੇ ਵਿੱਚ ਦੋ ਛੋਟੀਆਂ ਕੁੜੀਆਂ ਉਹਨਾਂ ਨੂੰ ਮਿਲੀਆਂ। ਉਹ ਠੰਡ ਨਾਲ, ਕੜਾਕੇ ਦੀ ਠੰਡ ਨਾਲ ਕੰਬ ਰਹੀਆਂ ਸੀ, ਕੰਬ ਰਹੀਆਂ ਸੀ। ਰਾਹੁਲ ਗਾਂਧੀ ਜੀ ਨੇ ਪੁੱਛਿਆ ਕਿ ਤੁਹਾਡੇ ਕੋਲੇ ਕੋਟੀ ਸਵੈਟਰ? ਉਹ ਕਹਿੰਦੀ, ਅਸੀਂ ਇੰਨੀਆਂ ਗਰੀਬ ਐ ਕਿ ਸਾਡੇ ਕੋਲੇ ਕੋਟੀ ਸਵੈਟਰ ਨਹੀਂ। ਰਾਹੁਲ ਗਾਂਧੀ ਨੇ ਆਪਦਾ ਕੋਟ ਉਤਾਰਤਾ, ਕਹਿੰਦਾ, ਜਿੰਨਾ ਚਿਰ ਮੇਰੇ ਦੇਸ਼ ਦੇ ਗਰੀਬ ਲੋਕਾਂ ਨੂੰ ਕੱਪੜੇ ਨਹੀਂ ਜੁੜਦੇ, ਮੈਂ ਟੀ-ਸ਼ਰਟ ਚ ਰਹੂੰਗਾ। ਉਹ ਰਾਹੁਲ ਗਾਂਧੀ ਜਿਹੜਾ ਚਿੱਟੀ ਟੀ-ਸ਼ਰਟ ਦੇ ਵਿੱਚ ਰਹਿ ਰਿਹਾ ਹੈ।
ਜਿਹੜੇ ਸਾਨੂੰ ਇਹੋ ਜਿਹਾ ਮਤ-
ਤੇ ਕੀ ਨਾਮ ਹੈ ਤੇ ਕੀ ਪ੍ਰੋਗਰਾਮ ਕੀ ਕਰਨਾ?
ਮੇਰਾ ਜੀ ਬੂਟਾ ਸਿੰਘ ਹੈਗਾ ਜੀ, ਪਿੰਡ ਗੋਬਿੰਦਪੁਰਾ, ਵਾਰਡ ਨੰਬਰ ਪੰਜ, ਪੰਚਾਇਤ ਮੈਂਬਰ ਮੌਜੂਦਾ ਜੀ। ਮੈਂ ਮੈਂ ਇਹੀ ਮੰਗ ਕਰਦਾ ਜੀ ਸਰਕਾਰ ਤੋਂ ਵੀ ਸਾਨੂੰ ਇਹੋ ਜਿਹਾ ਨੇਤਾ ਚਾਹੀਦਾ ਵੀ ਸਾਡੇ ਕੋਲੇ ਹੋਵੇ ਜੀ, ਜਿਹੜਾ ਬਠਿੰਡੇ ਦਾ ਹੋਵੇ ਜੀ। ਅੱਗੇ ਜਿਹੜਾ ਕੋਈ ਐਮਐਲਏ ਦੇ, ਮੰਨ ਕੇ ਚਲੋ ਲਹਿਰੇ ਤੋਂ ਲਾ ਲਓ, ਮੁਹੱਬਤ ਲਹਿਰੇ ਤੋਂ ਲਾ ਲਓ, ਭੁੱਚੋ ਤੋਂ ਲਾ ਲਓ, ਉਹਦਾ ਤੁਸੀਂ ਐਂ ਦੇਖੋ, ਗਰੀਬ ਬੰਦਾ ਤਾਂ ਐਮਐਲਏ ਤੱਕ ਪਹੁੰਚ ਹੀ ਨਹੀਂ ਸਕਦਾ ਜੀ। ਉਹਦੇ ਇੱਥੋਂ ਤੱਕ ਮਤਲਬ ਵੀ ਹੈ ਨਹੀਂ ਗਾ। ਕਈ ਬੰਦੇ ਤਾਂ ਕੰਮ ਆਏ ਨਹੀਂ ਹੁੰਦੇ ਜੀ, ਆਹ ਤਾਂ ਪੈਸੇ ਕੰਨੋਂ, ਕਮਜ਼ੋਰੀ ਕੰਨੋਂ ਰਹਿ ਜਾਂਦਾ ਹੈ। ਵੀ ਮੈਂ ਕਹਿੰਦਾ ਇਹੋ ਜਿਹਾ ਸਾਨੂੰ ਐਮਐਲਏ ਕੋਈ ਆ ਜਾਏ, ਪਰ ਸਾਡੇ ਕੋਲ ਦਾ ਹੋਵੇ ਤੇ ਗਰੀਬਾਂ ਦੇ ਵਿੱਚ ਆਉਂਦਾ ਹੋਵੇ। ਮਤਲਬ ਹੁਣ ਤੱਕ, ਅੱਜ ਤੱਕ ਕਿੰਨੇ ਐਮਐਲਏ ਬਣ ਗਏ, ਜਦੋਂ ਉਹਨਾਂ ਨੂੰ ਲੋੜ ਹੈ ਕਾਨਫਰੰਸ ਕਰਨੀ, ਉਹਦੇ ਲੋਕਾਂ ਦੇ ਘਰਾਂ 'ਚ ਵੜਦਾ ਜੀ ਇਹ, ਵੀ ਸਾਡੇ ਨਾਲ ਸਾਥ ਦਿਓ ਜੀ। ਜਦੋਂ ਐਮਐਲਏ ਜਿੱਤ ਗਿਆ, ਉਹ ਬੰਦਾ ਐਮਐਲਏ ਤੱਕ ਪਹੁੰਚ ਨਹੀਂ ਸਕਦਾ। ਜਿਹੜੇ ਤਕੜੇ ਬੰਦੇ ਆ, ਉਹੀ ਐਮਐਲਏ ਦੇ ਕੋਲੇ ਨੇੜੇ ਜਾ ਕੇ ਬਹਿ ਜਾਂਦਾ ਹੈ। ਗਰੀਬਾਂ ਦੀ ਆਵਾਜ਼ ਤਾਂ ਜਿੱਥੇ ਚੱਲਦੀ ਹੈ, ਉੱਥੇ ਹੀ ਦੱਬੀ ਰਹੀ।
ਤਾਂ ਹੁਣ ਤਾਂ ਗਰੀਬਾਂ ਦੇ ਪਾਰਟੀ ਤੋਂ ਕਿਤੇ ਵੀ ਐਮਐਲਏ ਵੀ ਗਰੀਬ ਹੁੰਦਾ ਹੈਗਾ, ਹਰ ਘਰ ਘਰ ਜਾਂਦਾ ਹੈ।
ਇਹ ਪਤਾ ਕੀ, ਮੈਂ ਤੁਹਾਨੂੰ ਪਹਿਲਾਂ ਤੋਂ ਮੰਨ ਕੇ ਚੱਲੋ ਜੀ ਵੀ ਜਾਂਦਾ ਉਹ ਆਪਦੀ ਲੋੜ ਨੂੰ ਜਾਂਦਾ ਜੀ। ਮੰਨ ਕੇ ਹੁਣ ਮੈਂ ਮੰਨਦਾ ਕੋਲ ਹੁਣ ਆਪਣੇ ਚ ਵਿਸਰਦਾ ਹੈ। ਕੋਈ ਵੀ ਐਮਐਲਏ, ਹੁਣ ਕੋਟ ਭਾਈ ਦੀਆਂ ਰੈਲੀਆਂ ਹੋਈਆਂ, ਕੋਟ ਭਾਈ ਮੰਨ ਲਓ ਕਿ ਕਿਸੇ ਦੇ ਭੋਗ ਪੈਣਾ, ਮੱਘ ਪੈਣੀ ਆ, ਬੈਠਣ ਜਾਣਾ, ਰਿੱਕ ਦੇ ਗਿਆ ਜੀ। ਜਦੋਂ ਪੁੱਛੋ ਦੀ ਉੱਥੇ ਮੀਟਿੰਗ ਹੋ ਗਈ, ਉਦੋਂ ਬਾਅਦ ਤਾਂ ਕਿੰਨੇ ਭੋਗ ਪੈ ਗਏ, ਕੋਈ ਆਇਆ? ਕੋਈ ਨਹੀਂ ਆਇਆ ਜੀ। ਮੈਂ ਤਾਂ ਇਹੀ ਮੰਗ ਕਰਦਾ ਵੀ ਬਾਅਦ ਦੇ ਵਿੱਚ ਵੀ ਮਤਲਬ ਵੀ ਬੰਦੇ ਦੇ ਉੱਥੇ ਆਉਣਾ ਚਾਹੀਦਾ ਹੈ। ਉਹ ਬੰਦਾ ਵਰਕਰ ਭੁੱਲੇ ਨਾ। ਵਰਕਰ ਨੂੰ ਪਤਾ ਕੀ ਹੈ, ਜਿਹੜਾ ਮੰਨ ਕੇ ਚੱਲ ਵੀ ਵਰਕਰ ਦੀ ਬੇਕਦਰੀ ਹੋ ਜਾਂਦੀ ਹੈ ਜੀ। ਵਰਕਰ ਨੂੰ ਉਹਨਾਂ ਚਿਰ ਨੇੜੇ ਰੱਖਦੇ ਜਦੋਂ ਤੱਕ ਇਹਨਾਂ ਨੇ ਕੰਮ ਲੈਣਾ ਹੈ। ਕੰਮ ਤੱਕ ਮਤਲਬ ਹੈ ਜੀ, ਮੁੜ ਕੇ ਥਾਣੇਦਾਰ ਨੂੰ ਫ- ਕਿਸੇ ਤੇ ਕੋਈ ਕੰਮ ਪਿਆ ਚਪਾਈ ਤੇ ਪੈਸੇ ਪੈਸੇ ਨਾਲ ਕੰਮ ਹੋਣਾ ਜੀ। ਸਿੱਧੀ ਗੱਲ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਮੇਰਾ ਨਾਮ ਮਹਿੰਦਰ ਸਿੰਘ ਭੋਲਾ ਜੀ, ਮੈਂ ਕਾਂਗਰਸ ਪਾਰਟੀ ਤੋਂ ਆਇਆ। ਅੱਜ ਹਲਕਾ ਭੁੱਚੋ ਮੰਡੀ ਦੇ ਵਿੱਚ ਸਾਡੇ ਹਲਕਾ ਕੋਆਰਡੀਨੇਟਰ ਧਨਜੀਤ ਧਨੀ ਜੀ ਆਏ ਆ, ਕਿਉਂਕਿ ਰਾਹੁਲ ਗਾਂਧੀ ਜੀ ਦੀ ਸੋਚ ਹੈ ਕਿ ਅਸੀਂ ਬੂਥ ਲੈਵਲ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਬੂਥ ਕਮੇਟੀਆਂ ਦਾ ਕੰਮ ਚੱਲ ਰਿਹਾ ਜੀ, ਮੰਡਲ ਕਮੇਟੀਆਂ ਦਾ ਕੰਮ ਚੱਲ ਰਿਹਾ ਹੈ ਤੇ ਬਲਾਕ ਕਮੇਟੀਆਂ ਦਾ ਕੰਮ ਚੱਲ ਰਿਹਾ। ਉਸ ਸੰਬੰਧ ਵਿੱਚ ਅੱਜ ਇਹ ਸਾਡੀ ਪਾਰਟੀ ਦੀ ਮੀਟਿੰਗ ਹੈ ਜੀ।
ਕਿੰਨਾ ਕੁ ਇੱਥੇ ਹੈ ਫੇਰਾ ਇਹ ਇਸ ਝਾਕੀ ਦੀ ਕਿ
ਇਹ ਪ- ਹਲਕਾ ਭੁੱਚੋ ਮੰਡੀ ਦੇ ਕਾਂਗਰਸ ਪਾਰਟੀ ਦੇ ਸਮੁੱਚੇ ਕਾਂਗਰਸ ਪਾਰਟੀ ਦੀ ਮੀਟਿੰਗ ਹੈ ਜੀ। ਇਹ ਨੀਅਰ ਅਬਾਊਟ ਪੰਜ ਸੌ ਦੇ ਨੇੜੇ ਤੇੜੇ ਸਾਡੇ ਜਿਹੜਾ ਲੋਕਾਂ ਨੂੰ ਅਸੀਂ ਸੁਨੇਹੇ ਲਾਏ ਸੀਗੇ, ਉਹ ਪਿੰਡ ਪਿੰਡ ਤੋਂ ਬਹੀਰਾਂ ਘੱਤ ਕੇ ਇੱਥੇ ਪੁੱਜੇ ਨੇ ਅੱਜ ਦੀ ਮੀਟਿੰਗ ਦੇ ਲਈ। ਆਉਣ ਵਾਲੇ ਸਮੇਂ ਦੇ ਵਿੱਚ ਵੇਖਦੇ ਜਾਇਓ, ਕਾਂਗਰਸ ਪਾਰਟੀ ਨੂੰ ਲੋਕ ਚਾਹੁੰਦੇ ਨੇ, ਲੋਕ ਚਾਹੁੰਦੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਵੇ। ਤੁਸੀਂ ਵੀ ਕੈਪਚਰ ਕੀਤਾ ਪੂਰਾ ਪ੍ਰੋਗਰਾਮ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਵਰਕਰਾਂ ਦੇ ਵਿੱਚ ਉਤਸ਼ਾਹ ਹੈ। ਅਸੀਂ ਇਸ ਬੂਥ ਕਮੇਟੀਆਂ ਨੂੰ ਜੀ ਜਾਨ ਨਾਲ ਬਣਾ ਰਹੇ ਹਾਂ।
ਸਤਾਈ ਦੀ ਤਿਆਰੀ ਹੋ ਜੇ।
ਬਿਲਕੁਲ, ਇਹਨੂੰ ਤਿਆ- ਸਤਾਈ ਦੀ ਤਿਆਰੀ ਸਮਝੋ ਜੀ, ਚੱਲ ਪਈ ਹੈ ਤਿਆਰੀ, ਚੱਲ ਪਈ ਹੈ। ਬੂਥ ਕਮੇਟੀਆਂ ਬਣ ਰਹੀਆਂ, ਮੰਡਲ ਕਮੇਟੀਆਂ ਬਣ ਰਹੀਆਂ, ਬਲਾਕ ਕਮੇਟੀਆਂ ਬਣ ਰਹੀਆਂ, ਤਿਆਰੀ ਹੈ ਜੀ। ਤਿਆਰੀ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ। ਸਰਕਾਰ ਬਣਾਵਾਂਗੇ ਜੀ ਦੋ ਹਜ਼ਾਰ ਸਤਾਈ ਚ ਕਾਂਗਰਸ ਪਾਰਟੀ ਦੀ, ਲੋਕਾਂ ਦਾ ਸਹਿਯੋਗ ਚਾਹੀਦਾ ਹੈ। ਬੜੀ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਆਏ ਹੋ, ਕਿਸ ਤਰ੍ਹਾਂ ਤੁਹਾਡੇ?
ਅ, ਪੂਰੇ ਪੰਜਾਬ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਸਾਡੇ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਉਹਨਾਂ ਵੱਲੋਂ ਬੂਥ ਲੈਵਲ ਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਾਰਟੀ ਨੂੰ ਲਾਮਬੰਦ ਕਰਨ ਲਈ, ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਲਈ ਉਹਦੇ ਵਿੱਚ ਸਾਨੂੰ ਕੋਆਰਡੀਨੇਟਰ ਲਾਇਆ। ਮੈਨੂੰ ਹਲਕਾ ਭੁੱਚੋ ਔਰ ਬਠਿੰਡਾ ਦਿਹਾਤੀ ਦਾ ਜਿਹੜਾ ਇੰਚਾਰਜ ਲਾਇਆ ਲਗਾਇਆ ਗਿਆ ਹੈ। ਅਸੀਂ ਅੱਜ ਸਾਰੇ ਸਾਥੀਆਂ ਨਾਲ ਕਾਂਗਰਸ ਦੇ ਕੱਲੇ ਕੱਲੇ ਵਰਕਰ ਨੂੰ ਮਿਲ ਕੇ ਪਾਰਟੀ ਦੀ ਮਜ਼ਬੂਤੀ ਲਈ ਇੱਥੇ ਆਏ ਹਾਂ ਔਰ ਹਰ ਬੂਥ ਤੇ ਅਸੀਂ ਪੂਰੀ ਟੀਮ ਨੂੰ ਅਹ, ਜਿਹੜਾ ਹੈਗਾ ਤਿਆਰ ਕਰਕੇ, ਜਿਹੜਾ ਮਿਸ਼ਨ ਸਾਡਾ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ, ਉਸ ਤਹਿਤ ਅਸੀਂ ਸਾਰੇ ਵਰਕਰ ਸਾਥੀਆਂ ਦੀ ਸਾਡੀ ਡਿਊਟੀ ਲਾ ਰਹੇ ਹਾਂ ਔਰ ਸਾਰੇ ਵਰਕਰਾਂ ਨੂੰ ਅਸੀਂ ਲਾਮਬੰਦ ਕਰ ਰਹੇ ਹਾਂ।
ਸਾਬਕਾ ਐਮਐਲਏ ਪ੍ਰਤੀ ਸਰ ਰੋਸ ਲੱਗ ਰਿਹਾ ਹੈ ਅਹ ਪ੍ਰੀਤਮ ਸਿੰਘ ਕੋਨਪਾਈ ਪ੍ਰਤੀ, ਤਾਂ ਕੀ ਲੱਗ ਰਿਹਾ ਕਿ ਬਦਲਿਆ ਜਾਊਗਾ ਕੈਂਡੀਡੇਟ ਦਾ, ਕਿਸ ਤਰ੍ਹਾਂ ਹੈ?
ਦੇਖੋ ਜੀ, ਅਹ, ਕੋਈ ਇੱਥੇ ਪਾਰਟੀ ਟਿਕਟ ਜਾਂ ਕੋਈ ਇਲੈਕਸ਼ਨ ਦੀ ਗੱਲ ਨਹੀਂ ਗੀ ਜੀ। ਪਾਰਟੀ ਨੂੰ ਇਕਜੁੱਟ ਔਰ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਦੀ ਗੱਲ ਹੈ। ਕਿਸੇ ਪ੍ਰਤੀ ਰੋਸ ਜਾਂ ਕੋਈ, ਇਹ ਸਾਰੇ ਗਿਲੇ ਸ਼ਿਕਵੇ ਛੋਟੇ ਬਹੁਤੇ ਇਹ ਹੁੰਦੇ ਰਹਿੰਦੇ ਆ, ਚੱਲਦੇ ਰਹਿੰਦੇ ਆ, ਲੇਕਿਨ ਜਿਹੜਾ ਸਾਡਾ ਮਕਸਦ ਹੈ, ਸਾਰੇ ਪਰਿਵਾਰ ਹੈ, ਪਰਿਵਾਰ ਨੂੰ ਨਾਲ ਲੈ ਕੇ ਸਾਰਿਆਂ ਨੂੰ ਇਕਜੁੱਟ ਕਰਕੇ ਬੂਥ ਲੈਵਲ ਤੋਂ ਲੈ ਕੇ ਪਾਰਟੀ ਨੂੰ ਮਜ਼ਬੂਤ ਕਰੀਏ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਪੰਜਾਬ ਦੇ ਵਿੱਚ ਅੱਜ ਜੋ ਮਾਹੌਲ ਬਣ ਚੁੱਕਿਆ ਹੈ, ਡਰ ਦਾ, ਸਹਿਮ ਦਾ, ਨਸ਼ੇ ਦਾ, ਹਰ ਤਰ੍ਹਾਂ ਤਰੀਕੇ ਨਾਲ ਜੋ ਪੰਜਾਬ ਦੇ ਵਿੱਚ ਮਾਹੌਲ ਹੈ, ਉਸ ਨੂੰ ਜਿਹੜਾ ਕਾਂਗਰਸ ਦਾ ਰਾਜ ਲੋਕ ਚਾਹੁੰਦੇ ਆ, ਪ- ਲੋਕ ਚਾਹੁੰਦੇ ਆ ਕਿ ਕਾਂਗਰਸ ਦੀ ਸਰਕਾਰ ਆਵੇ। ਇਸ ਕਰਕੇ ਅ, ਸਾਡਾ ਮਿਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣਾ ਹੈ।
ਸਰਕਾਰ ਦੀ ਆਪਣੇ ਸਾਬਕਾ
ਸਾਰੀ ਅੱਡੋ ਪੱਟੀ ਹੋਈ ਬੈਠੀ ਹੈ ਸਰਕਾਰ ਦੀ
ਤੇਜਾ ਸਿੰਘ ਡੱਲੇਵਾਲ ਸਾਹਿਬ ਜੋ ਵੀ
ਦੀ ਗੱਲ ਕੀਤੀ ਹੈ, ਉੱਪਰ ਲਈ ਸਾਰੀ ਇਹ ਹੈ, ਪਰ ਉਹਦੇ ਅੱਗੇ ਆਟੋ ਪੱਟੀ ਹੋਵੇ ਲੀਡਰਸ਼ਿਪ, ਇਸ ਬਾਰੇ ਕਹਿਣਾ ਚਾਹੁੰਦਾ?
ਨਹੀਂ, ਸਾਰੀ ਕਾਂਗਰਸ ਇਕੱਠੀ ਹੈ, ਅਹ ਕੋਈ ਇਦਾਂ ਦੀ ਗੱਲ ਨਹੀਂ। ਸਾਰੇ ਅਹ, ਜਿਹੜਾ ਹੈਗਾ ਆਪਣੇ ਆਪਣੇ ਲੈਵਲ ਤੇ ਸਾਰੇ ਕੰਮ ਕਰ ਰਹੇ ਨੇ, ਕੋਈ ਇਦਾਂ ਦੀ ਗੱਲ ਨਹੀਂ। ਕੋਈ ਮਾੜੀ ਮੋਟ ਉਨੀ ਇੱਕੀ ਕਿਤੇ ਨਾ ਕਿਤੇ ਉਹ ਸਾਰੀਆਂ ਪਾਰਟੀਆਂ 'ਚ ਹੁੰਦੀ ਹੈ, ਲੇਕਿਨ ਜੋ ਇਦਾਂ ਦੀ ਕੋਈ ਮਤਭੇਦ ਨਹੀਂ। ਅੱਜ ਸਾਰੇ ਵਰਕਰ ਕਾਂਗਰਸ ਦੇ ਇੱਥੇ ਇਕੱਠੇ ਹੋਏ ਆ।
ਸ਼ਹਿਰੀ ਤੌਰ ਨਹੀਂ
ਨਹੀਂ, ਇਹ ਸਿਰਫ ਇਹ ਦੇਖੋ ਜੀ, ਕੱਲ ਇਹ ਸ਼ਹਿਰ ਦੇ ਵਿੱਚ ਇੱਕ ਲਹਿਦਾ ਅਲੱਗ ਹੋਰ ਮੀਟਿੰਗ ਕਰਾਂਗੇ। ਅਸੀਂ ਅਸੀਂ ਪਿੰਡ ਪਿੰਡ ਜਾ ਕੇ, ਹਰ ਮੁਹੱਲੇ ਦੇ ਵਿੱਚ ਜਾ ਕੇ, ਜਿਹੜਾ ਕੋਈ ਸੱਜਣ ਨਹੀਂ ਆ ਸਕਿਆ, ਉਹਨਾਂ ਦੇ ਘਰ ਘਰ ਜਾ ਕੇ ਕਾਂਗਰਸ ਦੇ ਵਰਕਰ ਨੂੰ ਲਾਮਬੰਦ ਕਰਨ ਦਾ ਸਾਡਾ ਟੀਚਾ ਹੈ।
ਅਤੇ ਉਹਨਾਂ ਦੀ ਨਾਰਾਜ਼ਗੀ?
ਕਿਸੇ ਦੀ ਕੋਈ ਨਾਰਾਜ਼ਗੀ ਨਹੀਂ, ਜੇਕਰ ਹੋਊਗੀ ਤਾਂ ਉਹਨੂੰ ਨਾਲ ਲੈ ਕੇ ਚੱਲਾਂਗੇ। ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ, ਤਾਂ ਕਿ ਸਾਡਾ ਮਿਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਤੇ ਸਾਰੇ ਵਰਕਰਾਂ ਦਾ, ਸਾਰੇ ਪੰਜਾਬ ਦੇ ਲੋਕਾਂ ਦਾ ਜਿਹੜਾ ਮਾਨ ਸਨਮਾਨ ਹੈ, ਉਹ ਬਹਾਲ ਹੋਵੇ, ਇਹ ਸਾਡਾ ਟੀਚਾ ਹੈ ਮੇਨ।